ਵੱਡੇ ਵੀਰ।
ਹਾਂਜੀ।
ਕਣਕ ਤਾਂ ਆਪਾਂ ਨੇ ਵੱਢਤੀ, ਤੂੜੀ ਵੀ ਹੋ ਗਈ ਆਪਣੀ। ਹੁਣ ਮੈਂ ਕਾਲਜ ਜਾਣ ਦੀ ਸਲਾਹ ਬਣਾਉਂਦਾ ਜੀ ਚੰਡੀਗੜ੍ਹ।
ਕਾਲਜ ਜਾਵਾਂਗੇ ਆਪਾਂ, ਥੋੜੇ ਹੋਰ ਕੰਮ ਕਾਰ ਨਿਬੇੜ ਲਈਏ, ਫਿਰ ਤੁਸੀਂ ਜਾਈਓ।
ਬਾਈ ਬਣ ਕੇ ਤੂੰ ਆ ਵੱਡਾ ਭਾਈ ਬਣ ਕੇ ਯਾਰ, ਪਹਿਲਾਂ ਤਾਂ ਤੂੰ ਬਾਪੂ ਨੂੰ ਮਨਾ।
ਉਹ ਚੱਲ ਬਾਪੂ ਮਨਾ ਲਾਂਗੇ, ਬਾਪੂ ਕਿਹੜਾ ਆਪਣੇ ਕਹਿਣੇ ਤੋਂ ਬਾਹਰ ਹੈ, ਤਾਂ ਮਨਾ ਲਾਂਗੇ ਬਾਪੂ ਨੂੰ।
ਉਹ ਮੈਨੂੰ ਜਾਣ ਨਹੀਂ ਦਿੰਦਾ ਹੈਗਾ ਯਾਰ। ਤੇਰੇ ਨਾਲ ਮੈਂ ਕੰਮ ਕਰਾ ਦੂੰ ਜਿਹੜੇ ਰਹਿੰਦੇ ਨੇ।
ਠੀਕ ਹੈ।
ਪਰ ਬਾਪੂ ਨੂੰ ਜ਼ਰੂਰ ਮਨਾ ਦੀ, ਮੈਨੂੰ 50,000 ਰੁਪਇਆ ਦਵਾ ਦੇ ਬਾਪੂ ਤੋਂ।
ਕੋਈ ਨਹੀਂ, ਮੈਂ ਦੇ ਦੂੰਗਾ 50,000, ਗੱਲ ਆ ਕੋਈ?
ਉਹ ਬਾਈ ਯਾਰ,
ਮੇਰਾ ਛੋਟਾ ਭਾਈ ਹੈ।
ਤੇਰੇ ਹੁੰਦੇ ਮੈਨੂੰ ਟੈਨਸ਼ਨ ਵੀ ਕਾਹਦੀ ਯਾਰ।
ਹਾਂ, ਬਸ ਤੈਨੇ ਪੜ੍ਹਾਈ ਵਧੀਆ ਕਰਨੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੈਨੇ ਅਫਸਰ ਲੱਗਣਾ ਹੈ। ਤੈਨੂੰ ਪਤਾ ਚੜ੍ਹਾਈ ਆਪਣੀ ਤਾਂ ਹੀ ਹੁੰਦੀ ਹੈ।
ਬਾਈ ਜਮਾ ਖਰਾ ਉਤਰੂੰਗਾ ਤੇਰੇ ਨਾਲ ਸਾਰੇ ਤੇ।
ਹਾਂ ਹਾਂ, ਬਹੁਤ ਆਸਾਂ ਨੇ ਸਾਨੂੰ ਤੇਰੇ ਤੇ, ਅਸੀਂ ਤਾਂ ਹੁਣ ਯਾਰ ਖੇਤੀਬਾੜੀ 'ਚ ਲੱਗੇ ਹੋਏ ਆ, ਠੀਕ ਹੈ, ਸਾਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ। ਚੰਡੀਗੜ੍ਹ ਤਾਂ ਹੀ ਭੇਜਿਆ ਤੈਨੂੰ, ਵਧੀਆ ਮਨ ਲਾ ਕੇ ਪੜ੍ਹਾਈ ਕਰਨੀ ਹੈ। ਤਾਂ ਖੇਤੀਬਾੜੀ 'ਚ ਚੱਲ ਲੋੜ ਸੀ, ਤੈਨੂੰ ਬੁਲਾ ਲਿਆ, ਉਹ ਥੋੜਾ ਔਖਾ ਹੋ ਰਿਹਾ ਸੀ, ਅਸੀਂ ਉਹਨੂੰ ਭੇਜਾਂਗੇ ਦੁਬਾਰਾ ਚੰਡੀਗੜ੍ਹ, ਵਧੀਆ ਆਪਦੀ ਤਿਆਰੀ ਕਰਨੀ ਹੈ।
ਬਾਈ, ਮੈਨੂੰ ਹੁਣ ਆਈਫੋਨ ਦਵਾ ਦੇ ਬਾਈ ਬਣ ਕੇ। ਮੈਂ ਹੁਣ ਚੰਡੀਗੜ੍ਹ ਐਡਮਿਸ਼ਨ ਤਾਂ ਲੈਣੀ ਆ, ਤੇਰੇ ਭਾਈ ਦੀ ਠੁੱਕ ਬਣਦੀ ਦੇਖੀ ਤੂੰ ਫਿਰ ਉੱਥੇ।
ਛੋਟੇ ਭਾਈ, ਜਿਹੜੀ ਠੁੱਕ ਹੁੰਦੀ ਆ ਨਾ, ਆ ਕਿਸੇ ਹੋਰ ਚੀਜ਼ ਦੀ ਹੁੰਦੀ ਹੈ, ਇਹ ਤੈਨੂੰ ਸਮਾਂ ਤੇ ਪਤਾ ਲੱਗੂ ਠੁੱਕ ਕਿਹਨੂੰ ਕਹਿੰਦੇ ਨੇ।
ਚਲੋ ਬਾਈ, ਕੋਈ ਗੱਲ ਨਹੀਂ, ਮੈਨੂੰ ਤੇਰੇ ਤੇ ਆਸ ਹੈ, ਮੈਨੂੰ ਫੋਨ ਜ਼ਰੂਰ ਦਵਾਏਂਗਾ ਜੀ।
ਕੋਈ ਨਹੀਂ, ਫੋਨ ਜ਼ਰੂਰ ਦਵਾਉਂਗਾ ਵੀਰੇ, ਪੱਕਾ ਦਵਾਉਂਗਾ।
ਸਤਿ ਸ਼੍ਰੀ ਅਕਾਲ ਭਾਜੀ। ਬਾਈ ਹਰਪ੍ਰੀਤ ਆਉਂਦਾ ਯਾਰ, ਮੇਰੀ ਗੱਲ ਵੀ ਯਾਰ ਇਗਨੋਰ ਹੀ ਕਰ ਗਿਆ ਬਾਈ ਯਾਰ।
ਉਹ ਸਰਦਾਰ ਸਾਹਿਬ, ਕਿਵੇਂ ਹੋ?
ਉਹ ਵਧੀਆ ਸਰਦਾਰ ਸਾਹਿਬ।
ਕਿਆ ਬਾਤਾਂ ਜੀ, ਕਿਆ ਬਾਤਾਂ।
ਕੀ ਹਾਲ ਹੈ ਰਵਿੰਦਰ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਵਧੀਆ।
ਕੀ ਬਣਦਾ?
ਉਹ ਬਸ ਕੁਛ ਨਹੀਂ, ਖੇਤਾਂ ਚ ਆਏ ਸੀ ਆ ਛੋਟੇ ਭਾਈ ਨਾਲ। ਵਧੀਆ।
ਬੜੇ ਪੇਚ ਲਾਏ ਅੱਜ ਪੱਗ ਦੇ, ਟਾਈਮ ਲਾਇਆ ਲੱਗਦਾ ਅੱਜ।
ਉਹ ਤੁਹਾਨੂੰ ਪਤਾ ਹੀ ਹੈ। ਹੋਰ?
ਹੋਰ ਫਸਲਵਾੜੀ ਕਿੱਦਾਂ?
ਹਾਂ, ਵਧੀਆ ਵਧੀਆ।
ਅੱਛਾ, ਉਹ ਆਪਣੀ ਵੀ ਆ ਤੂੜੀ ਬਣ ਰਹੀ ਸੀ, ਡੈਡੀ ਥੋੜੇ ਜਿਹੇ ਬਿਮਾਰ ਸੀਗੇ ਤੇ ਆ ਹੁਣ ਟਰਾਲੀ ਲੰਘੀ ਆ, ਮੈਂ ਕਿਹਾ ਚੱਲ ਇੰਨੇ ਕੋਠੇ 'ਚ ਬਹਿਨੇ ਆ ਆਪਣੇ ਵਾਲੇ 'ਚ ਤੇ ਚਾਹ ਚੂਹ ਪੀਂਦੇ ਆ, ਮੁੰਡਿਆਂ ਨੇ ਚਾਹ ਬਣਾ ਰੱਖੀ ਸੀ।
ਹਾਂ, ਹੋਰ ਦੱਸੋ? ਅੱਛਾ ਅੱਛਾ ਜੀ। ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ। ਹੂੰ।
ਉਹ ਟਰੈਕਟਰ ਫਿਰ ਮੈਂ ਗਾਹਾਂ ਤੋਰ ਕੇ ਆਇਆ, ਉੱਥੇ ਧੁੱਪ 'ਚ ਕੀ ਕਰਾਂਗੇ ਜਾ ਕੇ।
ਹੂੰ, ਬਿਲਕੁਲ, ਸਰਦਾਰ ਬੰਦੇ ਦੀ ਅਲੱਗ ਹੀ ਟੋਰ ਹੁੰਦੀ ਹੈ।
ਹੈਂ,
ਪੱਗ ਬੜੀ ਸੋਹਣੀ ਬੰਨੀ ਤੁਸੀਂ।
ਇਹ ਤਾਂ ਹੈ ਜੀ। ਚਲੋ ਧੰਨਵਾਦ ਜੀ ਤੁਹਾਡਾ ਤਾਰੀਫ ਕਰਨ ਵਾਸਤੇ।
ਹਾਂਜੀ ਹਾਂ।
ਹੈਂ, ਜ਼ਰੂਰੀ ਹੈ ਇਹ ਦਸਤਾਰ ਹੈ ਇੱਕ ਜਿਹੜੀ ਸ਼ਾਨ ਹੈ ਪੰਜਾਬੀਆਂ ਦੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਛੋਟੇ ਕੀ ਕਰਦਾ ਹੁੰਦਾ ਫਿਰ?
ਬਾਈ ਪੜ੍ਹਦਾ ਚੰਡੀਗੜ੍ਹ ਯੂਨੀਵਰਸਿਟੀ।
ਚੰਡੀਗੜ੍ਹ ਪੜ੍ਹਦਾ। ਅੱਛਾ, ਵਾਲ ਬੂੜ ਬੜੇ ਵਧੀਆ ਕਟਵਾਏ ਨੇ। ਹੈਂ,
ਬਸ ਬਾਈ, ਜਿਹੜਾ ਫੈਸ਼ਨ ਚੱਲਦਾ ਅੱਜ ਦੇ ਸਮੇਂ ਦਾ।
ਉਹ ਫੈਸ਼ਨ ਪੰਜਾਬੀਆਂ ਦਾ ਤਾਂ ਫੈਸ਼ਨ ਆਹ ਹੈ, ਟ੍ਰੈਂਡ ਹੈ ਪੰਜਾਬੀਆਂ ਦਾ ਇਹ। ਹੈਂ, ਧਿਆਨ ਰੱਖਿਆ ਕਰੋ। ਹੋਰ ਪੜ੍ਹਾਈ ਕਾਹਦੀ ਚੱਲ ਰਹੀ ਹੈ ਫਿਰ?
ਬਾਈ BA final.
BA final, ਚਲੋ ਵਧੀਆ ਵਧੀਆ, ਜ਼ੋਰ ਲਾ ਕੇ ਪੜ੍ਹੋ। ਹੋਰ ਠੀਕ ਹੈ ਜੀ?
ਹਾਂਜੀ ਹਾਂ, ਵਧੀਆ ਜੀ ਵਧੀਆ।
ਚਲੋ ਜੀ, ਮੈਂ ਦੇਖਾਂ ਕਾਰੋਬਾਰ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ।
ਹੈਂ, ਕੋਈ ਗੱਲ ਨਹੀਂ। ਹਾਂ, ਮਿਲਦੇ ਆ, ਮਿਲਦੇ ਆ ਸ਼ਾਮ ਨੂੰ ਮਿਲਦੇ ਆ ਘਰੇ, ਆਇਓ ਚੰਗਾ।
ਠੀਕ ਹੈ ਜੀ। ਹਾਂਜੀ ਹਾਂ, ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਮੈਂ ਅੱਜ ਘਰੇ ਹੀ ਆ।
ਠੀਕ ਹੈ ਜੀ, ਠੀਕ ਹੈ।
ਬਾਈ ਯਾਰ ਬੰਦਾ ਕਿਹੋ ਜਿਹਾ ਦੀ ਇਹ।
ਉਹ ਚੱਲ ਕੋਈ ਗੱਲ ਨਹੀਂ, ਉਹ ਥੋੜਾ ਜਿਹਾ।
ਬਾਈ ਯਾਰ ਮੇਰੇ ਨਾਲ ਯਾਰ ਮੇਰੀ ਤਾਂ ਗੱਲ ਹੀ ਨਹੀਂ, ਇਹਨੇ ਗੋਲੀ ਯਾਰ ਇਗਨੋਰ ਜੇ ਕਰ ਗਿਆ ਮੇਰੀ ਗੱਲ ਨੂੰ।
ਉਹ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੰਦਾ ਸੁਭਾਅ ਅਲੱਗ-ਅਲੱਗ ਹੁੰਦੇ ਨੇ।
ਐ ਥੋੜੀ ਹੁੰਦਾ ਯਾਰ, ਬੰਦਾ ਯਾਰ ਨੀਵਾਂ ਹੋ ਕੇ ਬੁਲਾ ਰਿਹਾ ਬੰਦੇ ਨੂੰ ਯਾਰ।
ਉਹ ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸੂਗਾ, ਇਹ ਵੀ ਕਾਰਨ ਹੁੰਦੇ ਨੇ ਕਈ। ਚੱਲ ਚੱਲੀਏ ਯਾਰ।
ਚੱਲ।
ਆ ਕਿਹੜਾ ਹੁੰਦਾ ਬਾਈ ਇੱਧਰ?
ਓਏ ਆਪਣਾ ਹੀ ਮੁੰਡਾ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਬਹੁਤ ਸੋਹਣਾ ਲੱਗ ਰਿਹਾ ਹੈ।
ਧੰਨਵਾਦ ਜੀ, ਹੋਰ ਦੱਸੋ, ਠੀਕ ਹੋ ਜੀ?
ਵਧੀਆ ਵਧੀਆ, ਐਦੀ ਸਰਦਾਰੀ ਕਾਇਮ ਰੱਖੋ ਮੇਰਾ ਪੁੱਤ।
ਬਸ ਜੀ, ਤੁਹਾਡੀਆਂ ਗੱਲਾਂ ਤੋਂ ਪ੍ਰੇਰਨਾ ਲਈ ਹੋਈ ਹੈ ਤੇ ਅੱਜ ਪੱਗ ਬੰਨ੍ਹ ਲਈ।
ਵਧੀਆ ਵਧੀਆ।
ਹੋਰ ਦੱਸੋ, ਠੀਕ ਹੋ ਜੀ?
ਵਧੀਆ, ਹੋਰ ਕੀ ਕਰ ਰਹੇ ਹੋ ਅੱਜ ਕੱਲ?
ਬਸ ਜੀ, ਮੈਂ ਅੱਜ ਕਾਲਜ ਦਾ ਪਹਿਲਾ ਦਿਨ ਆ ਤੇ ਕਾਲਜ ਚੱਲਿਆ ਸੀਗਾ ਮੈਂ।
ਅੱਛਾ, ਐਦਾਂ ਢੋਰ ਕੱਢ ਕੇ?
ਟੌਰ ਕੱਢ ਕੇ, ਬਸ ਜਿਹੜੀ ਆਹ ਚੀਜ਼ ਆ ਨਾ ਸਰ, ਟੌਰ ਮੈਨੂੰ ਇਸੇ ਦੀ ਲੱਗ ਰਹੀ ਆ ਹੁਣ।
ਹਾਂ ਹਾਂ, ਬਹੁਤ ਵਧੀਆ।
ਅੱਜ ਮੇਰੇ ਬੰਨੀ ਹੈ, ਮੈਂ ਇੱਕ ਦੋ ਵਾਰੀ ਪਰਨਾ ਬੰਨ੍ਹ ਕੇ ਗਿਆ ਜਦੋਂ ਐਡਮਿਸ਼ਨਾਂ ਕਰਵਾਉਣ ਗਿਆ, ਉੱਥੇ ਸਰਦਾਰ ਜੀ ਸਰਦਾਰ ਜੀ ਹੋਈ ਸਾਰੇ ਪਾਸੇ, ਚਿੱਤ ਖੁਸ਼ ਹੋ ਗਿਆ ਮੇਰਾ ਪੂਰਾ। ਫਿਰ ਮੈਂ ਸੋਚਿਆ ਮੈਂ ਪੱਗ ਹੀ ਬੰਨ੍ਹ ਕੇ ਜਾਇਆ ਕਰੂੰ ਜਦੋਂ ਵੀ ਜਾਇਆ ਕਰੂੰ।
ਬਹੁਤ ਵਧੀਆ, ਬਹੁਤ ਵਧੀਆ। ਮੇਰਾ ਦਿਲ ਬਹੁਤ ਖੁਸ਼ ਹੋਇਆ ਯਾਰ।
ਬਸ ਸਰ, ਤੁਹਾਡੀਆਂ ਗੱਲਾਂ ਤੋਂ ਸਿੱਖਿਆ ਜੀ ਕਿ ਪੱਗ ਦੀ ਕੀ, ਉਦੋਂ ਗੱਲਾਂ ਬਾਤਾਂ ਐਵੇਂ ਹੀ ਲੱਗਦੀਆਂ ਹੁੰਦੀਆਂ ਸੀ, ਪਰ ਜਦੋਂ ਇੱਕ ਵਾਰੀ ਧਰੀ ਜਾਂਦੀ ਹੈ ਨਾ ਸਿਰ ਤੇ, ਫਿਰ ਪਤਾ ਲੱਗਦਾ ਪੱਗ ਦੀ ਕੀ ਇੱਜ਼ਤ ਹੈ, ਕੀ ਮਾਨ ਸਨਮਾਨ ਹੈ।
ਬਿਲਕੁਲ ਬਿਲਕੁਲ, ਇਹ ਦਸਤਾਰ ਨਹੀਂ, ਤਾਜ ਹੈ ਆਪਣਾ, ਤਾਜ।
ਤਾਜ ਹੈ ਜੀ, ਤਾਜ, ਸਿੰਘਾਂ ਦਾ ਤਾਜ ਹੈ ਇਹ। ਤੇ ਹੋਰ ਬਾਈ, ਤੂੰ ਵੀ ਬੰਨ੍ਹ ਲਿਆ ਕਰ। ਕੀ ਹਾਲ ਨੇ ਛੋਟਿਆ?
ਬਾਈ ਮੈਂ ਤੇਰੇ ਨਾਲੋਂ ਵੱਡਾ ਯਾਰ।
ਬਾਈ, ਵੱਡਾ ਇਕੱਲਾ ਉਮਰ 'ਚ ਨਹੀਂ ਹੁੰਦਾ, ਸਿਆਣਪ 'ਚ ਵੀ ਹੋਣਾ ਚਾਹੀਦਾ। ਪੱਗ ਪੁੱਗ ਬੰਨਿਆ ਕਰੋ ਯਾਰ, ਸਿਆਣੇ ਬਿਆਣੇ ਹੋ ਗਏ ਹੁਣ, ਆਹ ਕੱਟ ਕੁੱਟ ਕੋਈ ਮਾਇਨੇ ਨਹੀਂ ਰੱਖਦੇ ਅੱਜ ਕੱਲ੍ਹ।
ਚਲੋ ਕੋਈ ਗੱਲ ਨਹੀਂ ਬਾਈ, ਆਪਦੀ ਸਿਆਣਪ ਆਪਦੇ ਲਵੇ ਰੱਖ।
ਚੱਲ ਭਾਈ,
ਚੱਲੀਏ ਬਾਈ।
ਚਲੋ ਚਲੋ ਠੀਕ ਹੈ ਜੀ, ਓਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਸਰਦਾਰ ਸਾਹਿਬ। ਠੀਕ ਹੈ ਜੀ।
ਉਹ ਚੱਲ ਯਾਰ, ਤੇਰੀਆਂ ਗੱਲਾਂ ਦੇ ਚੱਕਰ 'ਚ ਤਾਂ ਮੋਟਰਸਾਈਕਲ ਤੇ ਹੀ ਭੁੱਲ ਗਏ।
ਚੱਲ ਬਾਈ ਚੱਲ ਯਾਰ।
ਕੀ ਹੋ ਗਿਆ ਤੈਨੂੰ?
ਉਹ ਬਾਈ ਯਾਰ, ਤੇਰੇ ਨਾਲ ਆ ਕੇ ਤਾਂ ਬੇਇੱਜ਼ਤੀ ਹੁੰਦੀ ਆ ਯਾਰ।
ਨਹੀਂ, ਕਾਹਦੀ ਬੇਇੱਜ਼ਤੀ ਹੋ ਗਈ?
ਬੇਇੱਜ਼ਤੀ ਹੋ ਗਈ, ਉਹ ਦੇਖ ਲੈ ਯਾਰ, ਦੋ ਬੰਦੇ ਮਿਲੇ, ਦੋਨੇ ਮੇਰੀ ਬੇਇੱਜ਼ਤੀ ਕਰ ਗਏ ਯਾਰ, ਕੀ ਫਾਇਦਾ ਯਾਰ।
ਕਾਰਨ ਸਮਝਦਾ ਕੀ ਸੀ ਇਹਦਾ?
ਕਾਰਨ ਯਾਰ ਬਾਈ ਮੈਨੂੰ ਤਾਂ ਅੱਗੇ ਹੁਣ ਕੀ ਪਤਾ, ਮੈਨੂੰ ਤਾਂ ਸਮਝ ਚੋਂ ਬਾਹਰ ਹੈ ਮੇਰਾ ਕੰਮ ਯਾਰ।
ਓਏ ਇਹ ਇੱਜ਼ਤ ਮੈਨੂੰ ਨਹੀਂ ਮਿਲ ਰਹੀ, ਇਹਨੂੰ ਮਿਲ ਰਹੀ ਹੈ ਦਸਤਾਰ ਨੂੰ। ਤੂੰ ਆਪਣਾ ਵੇਸ਼ ਦੇਖ, ਤੂੰ ਸਰਦਾਰਾਂ ਦਾ ਮੁੰਡਾ ਲੱਗਦਾ ਕਿਸੇ ਪਾਸੋਂ?
ਬਾਈ ਯਾਰ ਹੁਣ ਸਰਦਾਰੀ ਹੋਰ ਰਹਿ ਕੀ ਗਿਆ ਯਾਰ ਹੁਣ।
ਸਰਦਾਰੀ 'ਚ ਕਿਉਂ ਨਹੀਂ ਰਹਿ ਗਿਆ? ਇਹ ਦਸਤਾਰ ਇੰਨੀ ਆਸਾਨੀ ਨਾਲ ਨਹੀਂ ਮਿਲੀ, ਕੁਰਬਾਨੀਆਂ ਦਿੱਤੀਆਂ ਨੇ ਸਾਡੇ ਵੱਡੇ ਬਜ਼ੁਰਗਾਂ ਨੇ।
ਬਾਈ ਫਿਰ ਤੂੰ ਯਾਰ ਮੈਨੂੰ ਪਹਿਲਾਂ ਸਮਝਾਉਣਾ ਸੀ ਬਾਈ ਯਾਰ, ਮੈਂ ਤੇਰੀ ਗੱਲ ਨੂੰ ਸਮਝ ਗਿਆ।
ਉਹ ਯਾਰ ਤੁਸੀਂ ਸਮਝਦੇ ਨਹੀਂ, ਉਹ ਮੁੰਡਾ ਤੇਰੇ ਨਾਲ ਹੀ ਪੜ੍ਹਦਾ ਸੀ, ਉਹਨੂੰ ਸਮਝਾਇਆ, ਉਹ ਤਾਂ ਦਸਤਾਰ ਬੰਨ੍ਹਣ ਲੱਗ ਗਿਆ। ਤੂੰ ਦੇਖ ਲੈ ਕੀ ਹਾਲ ਕੀਤਾ, ਦਾੜੀ ਮੁੱਛ ਚੱਕ ਰੱਖੀ ਆ, ਬਾਲ ਦੇਖ ਤੇਰੇ। ਉਹ ਯਾਰ ਸਮਝੇ ਨਹੀਂ, ਦਸ਼ਮੇਸ਼ ਪਿਤਾ ਨੇ ਦਿੱਤੀ ਸੀ ਆਪਾਂ ਨੂੰ ਦਸਤਾਰ, ਇਹ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ ਗਏ, ਆਪਦਾ ਈਨ ਨਹੀਂ ਮੰਨੀ। ਆਪਾਂ ਨੂੰ ਨਾ ਆਫਰ ਕੀਤੇ ਸੀ ਇਹਨਾਂ ਨੇ, ਮੁਸਲਮਾਨਾਂ ਨੇ, ਸਭ ਮੁਸਲਮਾਨ ਬਣ ਜਾਓ ਜਗੀਰਾਂ ਦੇ ਦਾਂਗੇ, ਪਰ ਨਾ, ਆਪਣਾ ਬੰਦ ਬੰਦ ਕਟਾਣਾ ਮਨਜ਼ੂਰ ਕਰ ਲਿਆ, ਪਰ ਦਸਤਾਰ ਨਹੀਂ ਉਤਾਰੀ ਉਹਨਾਂ ਨੇ। ਤੁਸੀਂ ਇਹ ਕੁਰਬਾਨੀਆਂ ਦਾ ਸਿਲਾ ਦੋਗੇ ਸਾਨੂੰ?
ਬਾਈ ਯਾਰ ਗਲਤੀ ਹੋ ਗਈ ਯਾਰ ਬਹੁਤ ਵੱਡੀ।
ਹਲੇ ਵੀ ਕੁਝ ਨਹੀਂ ਵਿਗੜਿਆ,
ਬਾਈ ਇੱਕ ਮੌਕਾ ਦੇ ਯਾਰ ਜ਼ਰੂਰ।
ਮੌਕਾ ਤਾਂ ਇਹੀ ਹੈ, ਦਸਤਾਰ ਬੰਨ੍ਹਣੀ ਸ਼ੁਰੂ ਕਰ ਦੇ ਮੇਰਾ ਪੁੱਤ।
ਚਲੋ ਬਾਈ ਮੈਂ ਤੇਰਾ ਛੋਟਾ ਭਾਈ ਹਾਂ, ਤੇਰੀ ਗੱਲ ਜ਼ਰੂਰ ਮੰਨੂਗਾ ਯਾਰ। ਗਲਤੀ ਹੋ ਗਈ, ਮੈਂ ਤੇਰਾ ਸਿਰ ਵੀ ਝੁਕਾਤਾ, ਮੈਂ ਅੱਜ ਤੋਂ ਬਾਅਦ ਪੱਗ ਬੰਨਿਆ ਕਰੂੰਗਾ, ਤੇਰੀ ਗੱਲ ਦਾ ਵਾਅਦਾ ਹੈ।
ਚੱਲ ਦੇਖਦਾ ਮੈਂ ਉਮੀਦਾਂ ਤੇ ਜੇ ਕਿੰਨਾ ਕਾਇਮ ਰਹਿਣਾ।
ਠੀਕ ਹੈ।
ਲੈ ਵੀ ਆਪਣੀ ਪੱਗ ਗਈ ਬੰਨ੍ਹੀ, ਸਾਡੇ ਗੁਰੂਆਂ ਨੇ ਰਾਹ ਦਿੱਤਾ ਜਿਹੜਾ, ਉਹ ਰਾਹ ਤੇ ਚੱਲਣ ਦਾ ਸਾਡਾ ਫਰਜ਼ ਵੀ ਬਣਦਾ। ਤੇ ਮਾਲਕਾ ਤੇਰਾ ਧੰਨਵਾਦ ਮੈਨੂੰ ਇੰਨੀ ਕੁ ਮੱਤ ਬਖਸ਼ਣ ਲਈ।
ਤੇ ਹੁੰਦੀਆਂ ਸਲਾਮਾਂ, ਪੱਗ ਬਿਨਾਂ ਕਿਸੇ ਸਰਦਾਰ ਕਹਿਣਾ ਨੀ। ਪੱਗ ਨਾਲ ਹੁੰਦੀ ਪੂਰੀ ਟੌਰ ਜੱਗ ਤੇ, ਪੱਗ ਬਿਨਾਂ ਕਿਸੇ ਸਰਦਾਰ ਕਹਿਣਾ ਨੀ।
ਓਹ, ਕਿਆ ਬਾਤਾਂ, ਕਿਆ ਬਾਤਾਂ ਮੇਰਾ ਭਾਈ, ਕਿਆ ਬਾਤਾਂ!
ਹੋਰ ਬਾਈ?
ਵਾਹ ਵਾਹ, ਦਿਲ ਖੁਸ਼ ਕਰਤਾ ਯਾਰ, ਦਿਲ ਖੁਸ਼ ਕਰਤਾ। ਆਹੀ ਚੀਜ਼ ਆ ਬਸ, ਆਹੀ ਹੈ ਸਰਦਾਰੀ, ਦਸਤਾਰ। ਹੁਣ ਪਤਾ ਲੱਗਦਾ ਕਿ ਉਹ ਲੋਕ ਆਪਾਂ ਨੂੰ ਬਾਰ-ਬਾਰ ਤਾਨੇ ਮਾਰਦੇ ਸੀ।
ਬਾਈ, ਹੁਣ ਮਾਰਦੇ ਵੀ ਨਹੀਂ ਹੈਗੇ।
ਹੁਣ ਕੀ ਕਹਿੰਦੇ ਨੇ?
ਸਰਦਾਰ ਜੀ, ਸਰਦਾਰ ਜੀ।
ਸਰਦਾਰ ਜੀ, ਬਸ।
ਬਾਈ, ਸਾਡੀ ਠੁੱਕ ਆ ਬਾਈ, ਜਿਹੜੀ ਤਾਂ ਠੁੱਕ ਵਾਲੀ ਗੱਲ ਕਹੀ ਸੀ, ਮੇਰੇ ਦਿਮਾਗ 'ਚ ਪਈ ਸੀ।
ਉਹ ਬਈ, ਇਹੀ ਤਾਂ ਗੱਲਾਂ ਨੇ। ਦਸਮ ਪਾਤਸ਼ਾਹ ਨੇ ਆਪਾਂ ਨੂੰ ਇਹੀ ਸਰਦਾਰੀ ਬਖਸ਼ੀ ਸੀ, ਆਪਾਂ ਭੁੱਲ ਗਏ ਬਈ, ਸਾਰਾ ਕੁਝ ਭੁੱਲ ਗਏ। ਇਹਨੂੰ ਕਾਇਮ ਰੱਖਣਾ ਆਪਾਂ ਨੇ ਹੁਣ।
ਠੀਕ ਠੀਕ।
ਵਾਹਿਗੁਰੂ ਨੂੰ ਅਰਦਾਸ ਕਰੋ, ਐਦਾਂ ਹੀ ਚੜ੍ਹਦੀ ਕਲਾ ਰਹੇ ਆਪਣੀ।
ਬਹੁਤ ਬਹੁਤ ਧੰਨਵਾਦ ਆ ਵਾਹਿਗੁਰੂ ਦਾ। ਚੜ੍ਹਦੀ ਕਲਾ ਹੀ ਰਹੂਗੀ ਬਾਈ, ਏਦਾਂ ਹੀ ਰਹੂਗੀ।
ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਪਾਂ ਨੇ ਵੀਡੀਓ ਬਣਾਈ ਸੀਗੀ ਤੇ ਵੀਡੀਓ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ। ਤੇ ਆਪਣਾ ਮਤਲਬ ਇਹੀ ਸੀਗਾ ਵੀ ਆਪਣੇ ਧਰਮ ਪ੍ਰਤੀ ਵੀ ਵੀਡੀਓ ਬਣਾਈਏ, ਹਨਾ। ਤੇ ਵੀ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਹੈਗਾ ਅੱਜ ਕੱਲ੍ਹ ਦਾ, ਸਮਾਂ ਚੱਲ ਰਿਹਾ ਹੈਗਾ, ਸਮੇਂ ਦੇ ਮੁਤਾਬਕ ਵੀਡੀਓ ਬਣਾਈ ਆਪਾਂ ਨੇ। ਤੇ ਸਾਡੀ ਵੀਡੀਓ ਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਤੁਹਾਨੂੰ, ਤੇ ਮੈਸੇਜ ਕਮੈਂਟ ਜ਼ਰੂਰ ਕਰਿਓ, ਕਿਉਂਕਿ ਵੀਡੀਓ ਤੁਸੀਂ ਹੋਰ ਵੀ ਦੇਖੀਆਂ ਨੇਗੀਆਂ, ਆਉਂਦੀਆਂ ਨੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿੰਨੀਆਂ ਹੀ ਆ ਰਹੀਆਂ ਨੇ। ਹਰ ਇੱਕ ਲੋਕ ਉਹਨਾਂ ਨੂੰ ਵੱਧ ਪਿਆਰ ਕਰਦੇ ਨੇ, ਪਰ ਇੱਦਾਂ ਦੀ ਵੀਡੀਓ ਅੱਜ ਤੱਕ ਕਿਸੇ ਨੇ ਕੋਈ ਬਣਾਈ ਨਹੀਂ ਹੋਣੀ ਜਿਹੜੀ ਅਸੀਂ ਨੇ ਤੁਹਾਨੂੰ ਮੈਸੇਜ ਦਿੱਤਾ ਜਿਹੜੀ ਵੀਡੀਓ ਦੇ ਰਾਹੀਂ। ਤੇ ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਸ਼ੇਅਰ ਕਰਕੇ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।
ਪੰਜਾਬੀਓ, ਇਹਦੇ ਬਾਰੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਵੀ ਇੱਕ ਦਸਤਾਰ ਨੂੰ ਲੈ ਕੇ ਅਸੀਂ ਛੋਟੇ ਜਿਹੇ ਉਪਰਾਲਾ ਕੀਤਾ ਹੈ। ਦਸਤਾਰ ਸਜਾਓ, ਵੱਧ ਤੋਂ ਵੱਧ ਦਸਤਾਰ ਸਜਾਓ। ਪੰਜਾਬੀਆਂ ਦੀ ਆਣ ਬਾਣ ਸ਼ਾਨ ਹੈ ਇਹ। ਇਹਦੇ ਨਾਲ ਹੀ ਪੰਜਾਬੀਆਂ ਦੀ ਪਹਿਚਾਣ ਆ। ਚਾਹੇ ਵੀ ਪੰਜਾਬੀ ਕਿਹੜੇ ਵੀ ਦੇਸ਼ ਜਾਣ, ਕੈਨੇਡਾ ਜਾਣ, ਇੰਗਲੈਂਡ ਜਾਣ, ਅਮਰੀਕਾ ਜਾਣ, ਕਿਤੇ ਵੀ ਜਾਣ, ਜਦੋਂ ਉਹਨਾਂ ਦੇ ਸਿਰ 'ਤੇ ਦਸਤਾਰ ਦੇਖਦਾ ਕੋਈ ਵੀ, ਤਾਂ ਉਹ ਸੋਚਦਾ ਵੀ ਹਾਂ, ਇਹ ਬੰਦਾ ਪੰਜਾਬ ਤੋਂ ਹੈ, ਪੰਜਾਬੀ ਹੈ ਇਹ। ਇਹਦੇ ਵਿੱਚ ਦਸਤਾਰ ਬਾਰੇ ਜੋ ਵੀ ਅਸੀਂ ਦਿਖਾਇਆ, ਉਹਦੇ ਬਾਰੇ ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸਪੋਰਟ ਕਰੋ ਸਾਨੂੰ, ਤਾਂ ਜੋ ਅਸੀਂ ਤੁਹਾਡੇ ਵਾਸਤੇ ਹੋਰ ਵੀਡੀਓ ਵੀ ਲੈ ਕੇ ਆਈਏ। ਜਲਦੀ ਅਸੀਂ ਤੁਹਾਡੇ ਵਾਸਤੇ ਇੱਕ ਵੈਬ ਸੀਰੀਜ਼ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਰੀਅਲ ਸਟੋਰੀ ਦਿਖਾਵਾਂਗੇ ਤੁਹਾਨੂੰ ਵੀ ਇੱਕ ਉਹਦੇ ਬਾਰੇ ਤੁਹਾਨੂੰ ਫਿਰ ਬਾਅਦ 'ਚ ਦੱਸਾਂਗੇ ਅਸੀਂ ਉਸ ਸਟੋਰੀ ਦੀ ਜੋ ਵੀ ਗੱਲਬਾਤ ਹੈ, ਸਾਡੇ ਦੂਸਰੇ ਸਰ ਦੱਸਣਗੇ।
ਜੀ ਦੋਸਤੋ, ਦਸਤਾਰ ਸਾਡੀ ਸ਼ਾਨ ਹੈ, ਦਸਤਾਰ ਸਾਡਾ ਮਾਣ ਹੈ। ਦਸਮ ਪਾਤਸ਼ਾਹ ਨੇ ਸਾਨੂੰ ਦਸਤਾਰ ਬਖਸ਼ੀ ਸੀ ਤੇ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਇੱਕ ਵਾਰ ਨੌਜਵਾਨਾਂ ਨੂੰ ਫਿਰ ਤੋਂ ਦਸਤਾਰ ਨਾਲ ਜੋੜਨ ਦੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਲਾਈਕ ਕਰਨਾ ਤੇ ਕਮੈਂਟ ਕਰਨਾ ਕਦੇ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।